ਨੀਰਜ ਪਈਆ।
ਨੀਰਜ, ਅਹ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਸਿੰਘੋਵਾਲ ਭਾਜੀ।
ਅੱਛਾ, ਇਹ ਤੁਹਾਡੇ ਤੇ ਜਿਹੜਾ ਹਮਲਾ ਹੋਇਆ, ਕੀ ਹੋਇਆ ਸੀ ਪੂਰਾ ਮਾਮਲਾ ਹੈ?
ਭਾਜੀ, ਸਾਡੇ ਪਿੰਡ 'ਚ ਇੱਕ ਫਰਜ਼ੀ club ਰਜਿਸਟਰ ਹੈ। ਉਹਨਾਂ ਨੇ ਸਾਡੇ ਨਾਲ ਬੈਠ ਕੇ ਅੱਧ ਦੀ ਮੰਗ ਕੀਤੀ। ਉਹਨਾਂ ਨੂੰ ਅਸੀਂ ਤੀਹ ਹਜ਼ਾਰ ਰੁਪਇਆ ਦਿੱਤਾ।
ਹੂੰ।
ਉਹ ਫਿਰ ਸਹਿਮਤ ਹੋ ਗਏ। ਫਿਰ ਅਸੀਂ ਗਰਾਊਂਡ 'ਚ ਰੂਟੀਨ ਜਾਣਾ ਸ਼ੁਰੂ ਕਰ ਦਿੱਤਾ ਆਪਣੀ ਖੇਡਣ।
ਹੂੰ।
ਉੱਥੇ ਸਾਨੂੰ ਰਜਤ ਕੁਮਾਰ ਨੇ ਮਾਂ ਭੈਣ ਦੀ ਗਾਲ ਕੱਢੀ।
ਹੂੰ।
ਉੱਥੇ ਸਾਡੀ ਬਹਿਸ ਹੋ ਗਈ ਅਤੇ ਅਸੀਂ ਉੱਥੇ ਸਾਡੀ ਛਡਾਉਣ ਵਾਲੇ ਬੰਦੇ, ਅਸੀਂ ਗੱਡੀ 'ਚ ਬਹਿ ਕੇ ਜਾਣ ਲੱਗੇ ਅਤੇ ਰਘਵੀਰ ਸਿੰਘ ਅਤੇ ਦਿਲ ਦਿਲਬਾਗ ਸਿੰਘ ਨੇ ਕਿਹਾ ਕਿ ਫੜ ਲਓ ਮੁੰਡਿਓ, ਜੋ ਹੁੰਦਾ ਅਸੀਂ ਦੇਖ ਲਾਂਗੇ, ਅਸੀਂ ਪੈਸੇ ਦੀ ਪਰਵਾਹ ਨਾ ਕਰਿਓ।
ਉਹ ਕੌਣ ਹੈ ਜਿਨ੍ਹਾਂ ਨੇ ਕਿਹਾ ਫੜ ਲਓ?
ਦਿਲਬਾਗ ਸਿੰਘ ਅਤੇ ਰਘਵੀਰ ਕੁਮਾਰ ਨੇ, ਉਹਦੇ ਫਾਦਰ ਹੈ ਜੀ।
ਹੂੰ, ਜਿਨ੍ਹਾਂ ਨੇ ਹਮਲਾ ਕੀਤਾ?
ਹਾਂਜੀ। ਅਤੇ ਸਾਹਿਲ ਪਠਾਨੀਆ ਨੇ ਬੰਦੇ ਬੁਲਾਏ ਗਰਾਊਂਡ 'ਚ।
ਹੂੰ।
ਇਕੱਠੇ ਹੋ ਗਏ ਜੀ, ਕਰਾਊਡ ਇਕੱਠਾ ਹੋ ਗਿਆ। ਉੱਥੇ ਮੇਰੀ ਗੱਡੀ ਵੀ ਭੰਨ ਤੋੜ ਕੀਤੀ, ਗੱਡੀ 'ਚ ਮਾਰਨ ਲੱਗੇ ਜੀ ਪੱਥਰ। ਮੈਂ ਉੱਤਰ ਕੇ ਦੇਖਣ ਲੱਗਾ ਅਤੇ ਮੇਰੇ ਪੰਚ ਪੰਕਜ ਠਾਕੁਰ ਨੇ ਤੇਜ਼ ਹਥਿਆਰ ਦਾਤ ਨਾਲ ਮੇਰੇ ਸਿਰ 'ਚ ਵਾਰ ਕੀਤਾ।
ਹੂੰ।
ਮੈਂ ਉੱਥੇ ਬੇਹੋਸ਼ ਹੋ ਗਿਆ, ਮੇਰੇ ਬਲੱਡ ਵਗਣ ਲੱਗਾ।
ਹੂੰ।
ਹੁਣ ਇਹ ਮੈਨੂੰ ਉੱਥੇ ਹੋਸਪਿਟਲ ਲੈ ਕੇ ਆਏ। ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਭਾਜੀ ਕੀ ਹੋਇਆ।
ਹੂੰ। ਕੀ ਮੰਗ ਕਰਦੇ ਹੋ ਤੁਸੀਂ ਪੁਲਿਸ ਪ੍ਰਸ਼ਾਸਨ?
ਮੈਂ ਪੁਲਿਸ ਤੋਂ ਭਾਜੀ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕਰਦਾ ਹਾਂ।
ਪ੍ਰਵੀਨ ਦੇਵੀ।
ਪ੍ਰਵੀਨ ਦੇਵੀ ਜੀ, ਇਹ ਤੁਹਾਡਾ ਬੇਟਾ ਹੈ ਨੀਰਜ?
ਹਾਂਜੀ।
ਅੱਛਾ, ਇਹ ਜਦੋਂ ਇਹ ਇੱਥੇ ਹਮਲਾ ਹੋਇਆ, ਕਦੋਂ ਦੀ ਗੱਲ ਹੈ?
ਲੋਹੜੀ ਵਾਲੇ ਦਿਨ ਦੀ।
ਕਿੰਨੇ ਕੁ ਲੋਕ ਸੀਗੇ ਜਿਨ੍ਹਾਂ ਨੇ ਇਸ ਤਰ੍ਹਾਂ ਹਮਲਾ ਕੀਤਾ ਇੱਥੇ?
ਕਾਫੀ ਲੋਕ ਸੀ।
ਪਿੰਡ ਦੇ ਹੀ ਰਹਿਣ ਵਾਲੇ?
ਹਾਂਜੀ।
ਤੇ ਕਿੱਥੇ ਕਿੱਥੇ ਸੱਟਾਂ ਲੱਗੀਆਂ ਤੁਹਾਡੇ ਬੇਟੇ ਦੇ?
ਇਹਦੇ ਮੋਢਿਆਂ 'ਤੇ, ਬਾਹਾਂ 'ਤੇ ਅਤੇ ਸਿਰ 'ਚ।
ਹੂੰ। ਤੇ ਤੁਸੀਂ ਪਛਾਣਦੇ ਹੋ ਬੰਦਿਆਂ ਨੂੰ ਜਿਨ੍ਹਾਂ ਨੇ ਹਮਲਾ ਕੀਤਾ ਇਹਨਾਂ ਨੇ?
ਉਹ ਪਿੰਡ ਦੇ ਬੰਦੇ ਆ ਜਿਨ੍ਹਾਂ ਨੇ ਮਾਰਿਆ।
ਤੇ ਕੀ ਮੰਗ ਕਰਦੇ ਹੋ ਤੁਸੀਂ ਪੁਲਿਸ ਤੋਂ?
ਸਖਤ ਕਾਰਵਾਈ ਹੋਣੀ ਚਾਹੀਦੀ ਇਹਦੀ।
ਇਹ ਸਰ ਲੋਹੜੀ ਵਾਲੇ ਦਿਨ ਦੀ ਗੱਲ ਹੈ ਜੀ।
ਤੇ ਕੁਝ ਕਾਰਨ ਪਤਾ ਲੱਗਾ ਕਿ ਹਮਲਾ ਕਿਉਂ ਕੀਤਾ ਗਿਆ ਤੁਹਾਡੇ ਦੋਸਤ ਤੇ?
ਇਹ ਕਾਰਨ ਜੀ ਪਹਿਲਾਂ ਮੈਚਾਂ ਦੀ ਗੱਲ ਸੀਗੀ।
ਹੂੰ।
ਉਹਨਾਂ ਨੇ ਪਹਿਲਾਂ ਦੋ club ਰਜਿਸਟਰ ਹੋਏ ਸੀਗੇ।
ਹੂੰ।
ਦੋ club ਰਜਿਸਟਰ ਹੋਏ ਸੀਗੇ ਅਤੇ ਉਹਨਾਂ ਨੇ ਮੰਗ ਕੀਤੀ ਕਿ ਸਾਨੂੰ ਅਲੱਗ ਕਰੋ।
ਹੂੰ।
ਉਹਨਾਂ ਨੂੰ ਤੀਹ ਹਜ਼ਾਰ ਰੁਪਇਆ ਦੇ ਤਾ, ਰਜਿਸਟਰ ਮਤਲਬ ਅਲੱਗ ਕਰਤਾ। ਫਿਰ ਤਾਂ ਉਹਨਾਂ ਨੇ ਕੁਛ ਮਤਲਬ ਕੋਈ ਕਾਰਵਾਈ ਨਹੀਂ ਕੀਤੀ। ਅਸੀਂ ਡੇਲੀ ਰੂਟੀਨ ਦੀ ਤਰ੍ਹਾਂ ਗਰਾਊਂਡ 'ਚ ਗਏ ਅਤੇ ਖੇਡਣ ਲਈ ਅਤੇ ਉਹਨਾਂ ਨੇ ਪਿੱਛੋਂ ਗਾਲਾਂ ਕੱਢੀਆਂ ਸਾਨੂੰ, ਗਲਤ ਸ਼ਬਦਾਵਲੀ ਯੂਜ਼ ਕੀਤੀ ਅਤੇ ਫਿਰ ਉਹਦੇ ਵਿੱਚ ਸ ਤੂੰ ਤੂੰ ਮੈਂ ਹੋ ਗਈ।
ਹੂੰ। ਹੂੰ। ਹੂੰ।
ਇਸ ਕਰਕੇ ਉੱਥੇ ਲੜਾਈ ਹੋ ਗਈ ਅਤੇ ਪਿੱਛ
ਕਿੰਨੇ ਕਿੰਨੇ ਕੁ ਜਣੇ ਸੀ ਜਿਨ੍ਹਾਂ ਨੇ ਨੀਰਜ ਤੇ ਹਮਲਾ ਕੀਤਾ ਇਸ ਤਰ੍ਹਾਂ?
ਪੰਦਰਾਂ ਕੁ ਜਣੇ ਸੀਗੇ। ਉਹਨਾਂ ਨੇ ਹਾਂਜੀ, ਸਾਰਿਆਂ ਨੂੰ ਪਹਿਚਾਣਦੇ ਹਾਂ ਜੀ।
ਹੂੰ ਉਹਨਾਂ ਚੋਂ ਪਹਿਚਾਣਦੇ ਹੋ ਕਿਸੇ ਨੂੰ? ਠੀਕ ਹੈ, ਤੇ ਇਸ ਮਾਮਲੇ 'ਚ ਤੁਸੀਂ ਹੁਣ ਪੁਲਿਸ ਨੂੰ ਸ਼ਿਕਾਇਤ ਕੀਤੀ ਹੈ?
ਹਾਂਜੀ। ਹਾਂਜੀ, ਪੁਲਿਸ ਨੂੰ ਸ਼ਿਕਾਇਤ ਕੀਤੀ ਹੈ ਅਤੇ ਸਖਤ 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 ਤੋਂ ਸਖਤ ਕਾਰਵਾਈ ਦੀ ਕੀਤ ਕਿਹਾ ਹੈ ਕਿ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਕੱਲ੍ਹ ਸਾਨੂੰ ਇਤਲਾਹ ਮਿਲੀ ਸੀਗੀ ਵੀ ਨੀਰਜ ਕੁਮਾਰ ਵਾਸੀ ਸਿੰਘੋਵਾਲ ਜਿਹੜਾ ਲੜਾਈ ਝਗੜੇ ਦੀਆਂ ਸੱਟਾਂ ਲੱਗਣ ਕਾਰਨ ਹਸਪੀਟਲ ਦਾਖਲ ਆ, ਜਿਸ ਸੰਬੰਧੀ ਸਾਡਾ ਅ, ਟੀਮ ਦਾ ਏਐਸਆਈ ਸੁਖਦੇਵ ਸਿੰਘ ਮੌਕੇ 'ਤੇ ਗਿਆ ਸੀਗਾ। ਮੌਕੇ 'ਤੇ ਕਾਰਵਾਈ ਕੀਤੀ, ਉਹਦਾ ਬਿਆਨ ਦਰਜ ਕੀਤਾ। ਉੱਥੇ tournament ਨੂੰ ਲੈ ਕੇ ਦੋ ਕਲੱਬਾਂ ਦੀ ਆਪਸ ਵਿੱਚ ਕੋਈ ਬਹਿਸਬਾਜ਼ੀ ਤੋਂ ਹੋਈ ਤੇ ਇਹਦੇ ਨਾਲ ਕੁੱਟਮਾਰ ਹੋ ਗਈ ਸੀ, ਜਿਸ ਸੰਬੰਧੀ ਅਸੀਂ ਉਹਦਾ ਨੀਰਜ ਕੁਮਾਰ ਦਾ ਬਿਆਨ ਲਿਖ ਕੇ ਤਿੰਨ ਵਿਅਕਤੀਆਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਅਗਲੀ ਜਿਹੜੀ ਤਫਤੀਸ਼ ਆਰੰਭ ਕਰ ਦਿੱਤੀ ਆ।